ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰ ਇਤਿਹਾਸ ਤੁਹਾਨੂੰ ਜਾਣੂ ਕਰਵਾਇਆ ਜਾ ਰਿਹਾ ਹੈ। ਅੱਜ ਦੇ ਇਤਿਹਾਸ ਦੇ ਵਿੱਚ ਮਾਤਾ ਗੁਜਰੀ ਜੀ ਤੇ ਉਹਨਾਂ ਦੀ ਵਿਲੱਖਣ ਸ਼ਖਸੀਅਤ ਬਾਰੇ ਵਿਚਾਰ ਚਰਚਾ ਕੀਤੀ ਜਾਊਗੀ। ਇਤਿਹਾਸ ਦੇ ਵਿੱਚ ਕੁਝ ਨਾਮ ਅਗੰਮੀ ਸੁਨਹਿਰੀ ਅੱਖਰਾਂ ਦੇ ਵਿੱਚ ਉਕਰੇ ਗਏ ਹੈ, ਜੋ ਕਦੇ ਮਿਟਣੇ ਤਾਂ ਕੀ ਹਨ, ਸਗੋਂ ਮਨੁੱਖੀ ਰੂਹਾਂ ਦੇ ਧੁਰ ਅੰਦਰ ਤੱਕ ਵਸੇ ਹੋਏ ਹੈ। ਉਹਨਾਂ ਦੇ ਵਿੱਚੋਂ ਇੱਕ ਹਨ ਮਾਤਾ ਗੁਜਰੀ ਜੀ। 1699 ਦੀ ਵਿਸਾਖੀ ਦਾ ਦਿਨ ਸੀ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੇ ਵਿਸ਼ਾਲ ਦੀਵਾਨ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਦੀ ਮੰਗ ਕੀਤੀ, ਤਾਂ ਉਸ ਵੇਲੇ ਮਾਤਾ ਗੁਜਰੀ ਜੀ ਦੀ ਮੌਕੇ ਤੇ ਹੋਂਦ, ਗੁਰੂ ਜੀ ਦੇ ਵਿੱਚ ਦ੍ਰਿੜਤਾ ਵਿਸ਼ਵਾਸ ਸਾਰਿਆਂ ਲਈ ਪ੍ਰੇਰਣਾ ਦਾ ਸਬੱਬ ਬਣ ਗਿਆ। ਮਾਤਾ ਜੀ ਦੀ ਪੰਥ ਨੂੰ ਸਦੀਵੀ ਪ੍ਰੇਰਣਾ ਹੀ ਸੀ ਕਿ ਗੁਰੂ ਦਾ ਭਾਣਾ ਮਿੱਠਾ ਹੈ, ਉਸ ਤੇ ਭਰੋਸਾ ਤੇ ਵਿਸ਼ਵਾਸ ਹੀ ਸਿਰਫ ਸਿੱਖਾਂ ਦਾ ਹੀ ਨਹੀਂ, ਸਗੋਂ ਪੂਰੇ ਪੰਥ ਨੂੰ ਵੀ ਨਵੀਂ ਤਾਕਤ ਹੈ। ਮਾਤਾ ਜੀ ਦੀ ਇਹ ਅਟਲਤਾ ਕੋਈ ਇੱਕ ਦਿਨ ਦੀ ਨਹੀਂ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਹੀ ਸਬਰ ਤੇ ਸੇਵਾ ਨਾਲ ਗੁਜ਼ਾਰੀ। ਗੁਰੂ ਪਰਿਵਾਰ ਦੇ ਹਰ ਪੜਾਅ ਦੇ ਵਿੱਚ ਉਹ ਸਾਥ ਰਹੇ। ਕਦੇ ਕਰਤਾਰਪੁਰ, ਕਦੇ ਸ਼੍ਰੀ ਕੀਰਤਪੁਰ ਸਾਹਿਬ, ਕਦੇ ਨਗਰ ਬਾਬਾ ਬਕਾਲਾ ਸਾਹਿਬ ਤੇ ਫਿਰ ਸ਼੍ਰੀ ਅਨੰਦਪੁਰ ਸਾਹਿਬ। ਜਿੱਥੇ ਵੀ ਸੰਗਤ ਇਕੱਠੀ ਹੁੰਦੀ, ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਤੇ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਜਿੱਤ ਲੈਂਦੇ। ਉਹ ਸਿਰਫ ਮਾਂ ਹੀ ਨਹੀਂ ਸੀ, ਸਿੱਖਿਆਕਾਰ ਵੀ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਲੈ ਕੇ ਉਹਨਾਂ ਨੇ ਧਰਮ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ। ਸਚਾਈ, ਦ੍ਰਿੜਤਾ, ਭਾਵ ਤੇ ਮਾਇਆ ਤੋਂ ਨਿਰਲੇਪ ਰਹਿਣ ਦੀਆਂ ਬਾਤਾਂ ਉਹਨਾਂ ਨੇ ਹੀ ਸਿਖਾਈਆਂ। ਬਾਲ ਗੋਬਿੰਦ ਰਾਜ ਜੀ ਦੀਆਂ ਛੋਟੀਆਂ-ਛੋਟੀਆਂ ਖੇਡਾਂ ਦੇ ਵਿੱਚ ਵੀ ਉਹ ਗੂੜ੍ਹੇ ਅਰਥ ਵੇਖਦੇ ਤੇ ਉਹਨਾਂ ਨੂੰ ਭਵਿੱਖ ਲਈ ਤਿਆਰ ਕਰਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਸੰਗਤਾਂ ਦੇ ਵਿੱਚ ਨਵਾਂ ਜੋਸ਼ ਭਰਦੇ, ਯੋਧਿਆਂ ਨੂੰ ਹੌਸਲਾ ਦਿੰਦਿਆਂ ਜਾਂ ਕੌਮ ਲਈ ਅਦਭੁਤ ਫੈਸਲੇ ਲੈਂਦੇ, ਉਸ ਦੇ ਪਿੱਛੇ ਮਾਤਾ ਗੁਜਰੀ ਜੀ ਦੇ ਸੰਸਕਾਰ ਹੀ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾਨ ਤੇ ਕਲਮ ਦਾ ਧਨੀ ਹੀ ਨਹੀਂ ਬਣਾਇਆ, ਸਗੋਂ ਮੁਆਫ ਕਰਨਾ, ਸੇਵਾ ਕਰਨੀ ਤੇ ਇਨਸਾਫ ਲਈ ਅਡੋਲ ਖੜ੍ਹੇ ਰਹਿਣਾ ਵੀ ਸਿਖਾਇਆ ਹੈ। ਪਹਾੜੀ ਰਾਜਿਆਂ ਨਾਲ ਹੋਣ ਵਾਲੀਆਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਪਾਹੀਆਂ ਨੂੰ ਪ੍ਰੇਰਣਾ ਦਿੰਦੇ। ਉਹਨਾਂ ਦਾ ਇੱਕੋ ਸੰਦੇਸ਼ ਹੁੰਦਾ, ਤੁਸੀਂ ਗੁਰੂ ਦੇ ਸਿੰਘ ਹੋ, ਸੱਚ ਤੇ ਅਡੋਲ ਰਹਿਓ, ਜਿੱਤ ਤੁਹਾਡੀ ਹੀ ਹੋਊਗੀ। ਇਹ ਸ਼ਬਦ ਸਿੰਘਾਂ ਦੇ ਦਿਲਾਂ ਦੇ ਵਿੱਚ ਹੌਸਲੇ ਦੀਆਂ ਲਹਿਰਾਂ ਪੈਦਾ ਕਰਦੇ। ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ, ਸਗੋਂ ਉਹ ਅਨੰਤ ਪ੍ਰੇਰਣਾ ਹੈ ਜੋ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ। ਖਾਲਸੇ ਦੀ ਸਾਜਨਾ ਦੇ ਪਿੱਛੇ ਜੋ ਹੌਸਲਾ ਤੇ ਵਿਸ਼ਵਾਸ ਸੀ, ਉਸ ਦੀਆਂ ਜੜ੍ਹਾਂ ਮਾਤਾ ਗੁਜਰੀ ਜੀ ਦੇ ਵਰਸਾਏ ਸੰਸਕਾਰਾਂ ਦੇ ਵਿੱਚ ਹੀ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਦੇ ਵਿੱਚੋਂ ਮਿਲਣ ਵਾਲੀਆਂ ਸਿੱਖਿਆਵਾਂ ਪੂਰੀ ਕੌਮ ਦੇ ਭਵਿੱਖ ਨੂੰ ਰਾਹ ਦਿਖਾ ਸਕਦੀਆਂ।
ਇਸ ਲਈ ਹੀ ਸਿੱਖ ਪੰਥ ਮਾਤਾ ਗੁਜਰੀ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਯਾਦ ਕਰਦਾ ਹੈ ਤੇ ਸਬਰ ਸੰਤੋਖ ਦੀ ਮੂਰਤ ਸਮਝਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।